Punjab 'ਚ ਹੜ੍ਹਾਂ ਦੀ ਮਾਰ ਕਰਕੇ ਫਸਲਾਂ ਮਰ ਰਹੀਆਂ ਨੇ, ਘਰ ਡੁੱਬ ਰਹੇ ਆ। ਹੜ੍ਹ ਹਰ ਸਾਲ ਦਾ ਵਰਤਾਰਾ ਬਣ ਗਿਆ ਤੇ ਸਰਕਾਰ ਇਹਨੂੰ ਖਤਮ ਨਹੀਂ ਕਰਨਾ ਚਾਹੁੰਦੀ। ਹੜ੍ਹ ਤੇ ਸੋਕਾ ਕੁਦਰਤੀ ਆਫ਼ਤ ਨਹੀਂ, ਇਹ ਪ੍ਰਬੰਧ ਦੀਆਂ ਪੈਦਾ ਕੀਤੀਆਂ ਹੋਈਆਂ ਆਫਤਾਂ ਨੇ। Punjab ਦਾ ਨਹਿਰੀ ਢਾਂਚਾ ਮਜ਼ਬੂਤ ਕਰਕੇ, ਦਰਿਆਵਾਂ ਦੀ ਸਫਾਈ ਕਰਕੇ, ਠੀਕ ਆ, Punjab 'ਚ ਹੜ੍ਹਾਂ ਦੀ ਸਮੱਸਿਆ ਨੂੰ ਹੱਲ ਕੀਤਾ ਜਾ ਸਕਦਾ ਹੈਗਾ। ਇਸੇ ਤਰ੍ਹਾਂ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ, ਉਹਦੀ ਤਲਵਾਰ ਜਿਹੜੀ ਆ ਇਸ ਮੁਲਕ ਦੀ ਕਿਸਾਨੀ ਦੇ ਸਿਰ ਲਟਕ ਰਹੀ ਆ। ਇਸ ਮੁਲਕ ਦੀ ਖੇਤੀ ਦਾ ਅੰਗ ਅੰਗ ਕੱਟਿਆ ਜਾ ਰਿਹਾ। ਤੁਸੀਂ ਦੇਖੋ ਕਿ ਇਸ ਮੁਲਕ ਦੇ ਵਿੱਚ ਕਦੇ ਵੀ ਖੇਤੀ ਨੀਤੀ ਕੋਈ ਬਣੀ ਨਹੀਂ, ਕਦੇ ਵੀ ਖੇਤੀ ਨੀਤੀ ਨਹੀਂ ਬਣੀ। ਅੱਜ ਤੁਸੀਂ ਇੱਕ ਇੱਕ ਫਸਲ ਦੀ ਗੱਲ ਕਰੋ, ਦਾਲਾਂ ਜਿਹੜੀਆਂ ਸੀ ਸਾਡੇ ਮੁਲਕ 'ਚ ਬਾਹਰ ਬਹੁਤ ਸੀ, Punjab 'ਚ ਦਾਲ ਬਹੁਤ ਸੀ। ਅੱਜ Punjab 'ਚ ਦਾਲਾਂ ਕਿਤੇ ਲੱਭਦੀਆਂ? ਦਾਲਾਂ ਦੀ ਇੰਪੋਰਟ ਲਗਾਤਾਰ ਵੱਧ ਰਹੀ ਆ। ਪਿਛਲੇ 6 ਸਾਲਾਂ ਤੋਂ ਦਾਲਾਂ ਦੀ ਇੰਪੋਰਟ ਈਅਰ ਬਾਈ ਈਅਰ ਤਾਂਹ ਨੂੰ ਗਈ ਹੈ, ਹਨਾ। ਖੁਰਾਕੀ ਤੇਲ ਜਿਹੜਾ 2.2 ਬਿਲੀਅਨ ਡਾਲਰ ਦਾ ਸੀ 2006 ਚ, 15.5 ਬਿਲੀਅਨ ਡਾਲਰ ਦਾ ਪਿਛਲੇ ਸਾਲ ਮੰਗਾਇਆ ਗਿਆ। ਸਾਡਾ ਸੂਰਜਮੁਖੀ ਨਹੀਂ ਸਰਕਾਰ ਨੇ ਖਰੀਦਣਾ, ਸਾਡੀ ਸਰ੍ਹੋਂ ਨਹੀਂ ਖਰੀਦਣੀ, ਸਾਡੇ ਤਿਲ ਬੀਜ ਨਹੀਂ ਖਰੀਦਣੇ ਗੇ। ਠੀਕ ਹੈ। ਇਸੇ ਤਰ੍ਹਾਂ ਖੰਡ ਆ, ਸਾਡੀਆਂ ਜੀਰਾ, ਜਗਰਾਉਂ, ਫਰੀਦਕੋਟ, ਬੁਢਲਾਡਾ, ਸ਼ੇਰੋਂ, ਰੱਖੜਾ, ਇਹ ਸਾਰੀਆਂ ਸਹਿਕਾਰੀ ਸ਼ੂਗਰ ਮਿੱਲਾਂ ਬੰਦ ਕਰਤੀਆਂ। ਜਿਹੜਾ ਕਿਸਾਨ ਗੰਨਾ ਬੀਜਦਾ, ਉਹਨੂੰ ਟਾਈਮ ਤੇ ਪੈਸਾ ਨਹੀਂ ਦੇਣਾ। ਤੇ 1.25 ਬਿਲੀਅਨ ਡਾਲਰ ਦੀ ਖੰਡ ਬ੍ਰਾਜ਼ੀਲ ਤੋਂ ਆਈ। ਕੀ ਬ੍ਰਾਜ਼ੀਲ ਦੀ ਖੰਡ ਜ਼ਿਆਦਾ ਚੰਗੀ ਹੈਗੀ? ਠੀਕ ਆ।